ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਮਾਲਵਾ ਨਿਊਜ਼ ਤੇ ਅੱਜ ਦੀ ਖਾਸ ਖਬਰ ਹੈ ਬਠਿੰਡਾ ਦੇ ਨਜ਼ਦੀਕੀ ਪਿੰਡ ਗਹਿਰੀ ਬੁੱਟਰ ਤੋਂ, ਜਿੱਥੇ ਇੱਥੋਂ ਦੇ ਨੌਜਵਾਨਾਂ ਨੇ ਚਾਰ ਸਾਹਿਬਜ਼ਾਦਿਆਂ ਅਤੇ ਦਿੱਲੀ ਦੇ ਸ਼ਹੀਦਾਂ ਨੂੰ ਸਮਰਪਿਤ ਦੁੱਧ ਦਾ ਲੰਗਰ ਲਗਾਇਆ। ਇਸ ਮੌਕੇ ਪਿੰਡ ਦੇ ਨੌਜਵਾਨਾਂ ਨੇ ਲੰਗਰ ਦੀ ਬਾਖੂਬੀ ਸੇਵਾ ਨਿਭਾਈ। ਬਾਜ ਸਿੰਘ ਗਹਿਰੀ ਬੁੱਟਰ ਨੇ ਦੱਸਿਆ ਕਿ ਸਾਹਿਬਜ਼ਾਦਿਆਂ ਅਤੇ ਦਿੱਲੀ ਦੇ ਸ਼ਹੀਦ ਕਿਸਾਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਔਰ ਉਹਨਾਂ ਦਾ ਇਹ ਤੀਸਰਾ ਲੰਗਰ ਹੈ ਔਰ ਲਗਾਤਾਰ ਹੀ ਉਹ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਗੇ। ਕੀ ਹੈ ਪੂਰੀ ਰਿਪੋਰਟ, ਆਓ ਦਿਖਾਉਂਦੇ ਹਾਂ ਤੁਹਾਨੂੰ ਚੜ੍ਹਦੀ ਕਲਾ ਮਾਲਵਾ ਨਿਊਜ਼ ਤੇ।
ਜੀ, ਕੀ ਨਾਂ ਜੀ?
ਬਾਜ ਸਿੰਘ ਆ ਜੀ, ਪਿੰਡ ਗਹਿਰੀ ਬੁੱਟਰ।
ਹਾਂ, ਜਿਹੜਾ ਅੱਜ ਤੁਸੀਂ ਦੁੱਧ ਦਾ ਲੰਗਰ ਲਾਇਆ ਗਿਆ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਲੰਗਰ ਜੀ ਹਰ ਸਾਲ ਦੀ ਤਰ੍ਹਾਂ ਤਿੰਨ ਵਾਰੀ ਇਹ ਤੋਂ ਪਹਿਲਾਂ ਲਾ ਚੁੱਕੇ ਆ ਜੀ, ਤੇ ਇਹ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰੀ ਦੀ ਸ਼ਹੀਦੀ ਦਿਵਸ ਨੂੰ ਅਸੀਂ ਮੁੱਖ ਰੱਖਦੇ ਹੋਏ ਪਿੰਡ ਦੇ ਸਹਿਯੋਗ ਨਾਲ ਤੇ ਸ਼ਹੀਦ ਬਾਬਾ ਦੀਪ ਸਿੰਘ ਸਮਾਜ ਭਲਾਈ ਕਲੱਬ ਪਿੰਡ ਗਹਿਰੀ ਬੁੱਟਰ ਦੇ ਵਿੱਚ ਬਣਿਆ ਹੈ ਤੇ ਸਾਰੇ ਹੀ ਵਲੰਟੀਅਰਾਂ ਨਾਲ ਮਿਲ ਕੇ ਅਸੀਂ ਇਹ ਲੰਗਰ ਲਾਉਣੇ ਆ ਜੀ ਹਰ ਸਾਲ।
ਕਿੰਨਾ ਚਿਰ ਹੋ ਗਿਆ ਲੰਗਰ ਲਾਉਂਦਾ ਤੁਹਾਨੂੰ?
ਇਹ ਤੀਜਾ ਲੰਗਰ ਹੈ ਜੀ ਸਾਡਾ।